ਹੁਸ਼ਿਆਰਪੁਰ ਦੇ ਕੰਢੀ ਏਰੀਏ ਦੇ ਵਿੱਚ 1 ਲੱਖ ਨੂੰ 1 ਕਿੱਲਾ ਮਿਲ ਰਿਹਾ ਹੈ। ਬੜਾ ਰੌਲਾ ਚੱਲ ਰਿਹਾ, ਕਹਿੰਦੇ ਕੌਡੀਆਂ ਦੇ ਭਾਅ ਜ਼ਮੀਨ ਹੋ ਗਈ ਆ ਜਿਹੜੀ।
ਹਾਂ, ਦੇਖੋ ਜੀ, ਇਹ ਹਮੇਸ਼ਾ ਹੀ ਕੌਡੀਆਂ ਦੇ ਭਾਅ ਸੀਗੀ। ਇਹਦਾ ਕਾਰਨ ਇਹ ਹੈ ਕਿ ਇਹ ਹੈ
20, 25, 30 ਲੱਖ ਨੂੰ ਕਿੱਲਾ, ਇੱਕ ਪਾਸੇ 1 ਲੱਖ ਨੂੰ ਕਿੱਲਾ, ਉਹ ਵਾਕਿਆ ਸੱਚ ਹੈਗੀ ਇਹ ਗੱਲ?
ਹਾਂਜੀ, ਰੇਟ ਤਾਂ ਹਮੇਸ਼ਾ ਇੱਥੇ ਸਸਤੇ ਸੀਗੇ, ਲੱਖ ਹੀ ਕਿਤੇ 50-50 ਹਜ਼ਾਰ ਨੂੰ ਵੀ ਕਿੱਲੇ ਵਿਕੇ ਵਿਕੇ ਨੇ ਜੀ।
ਅੱਛਾ।
ਪਰ ਉਹਦੇ ਵਿੱਚ ਇਹ ਹੈ ਕਿ
ਇਹ ਮੈਨੂੰ ਫਰਕ ਦੱਸਿਓ ਥੋੜਾ, ਜਿਵੇਂ ਤੁਸੀਂ ਇਸ ਖੇਤੀ ਜ਼ਮੀਨ 'ਚ ਖੇਤੀ ਕਰਦੇ ਹੋ, ਇਹ ਕਦੋਂ ਜ਼ਮੀਨ ਖਰੀਦੀ ਸੀ, ਕਿਹੜੇ ਭਾਅ ਨੂੰ ਖਰੀਦੀ ਸੀ ਤੁਸੀਂ ਇੱਥੇ?
ਦੇਖੋ ਜੀ, ਇਹ ਕਾਗਜ਼ੀ ਤੌਰ ਤੇ ਇਹ ਹੈਗਾ ਕਲਟੀਵੇਟਡ ਲੈਂਡ। ਜਿਹੜੀਆਂ ਉਹ ਜ਼ਮੀਨਾਂ ਨੇ ਉਹ ਹੈਗਾ ਜੀ PLPA।
ਅੱਛਾ ਜੀ।
Punjab Land Preservation Act, ਅੰਗਰੇਜ਼ਾਂ ਵੇਲੇ ਦਾ ਹੈਗਾ। ਤੇ ਉਹਦੇ ਮੁਤਾਬਕ ਆਪਾਂ ਜ਼ਮੀਨਾਂ ਦੀ ਜਿਹੜੀ ਸ਼ਕਲ ਸੂਰਤ, ਬੋਰ ਨਹੀਂ ਹੋਣਾ, ਪਾਣੀ ਨਹੀਂ ਲੱਗਣਾ ਉਹਨੂੰ।
ਜੀ।
ਫਿਰ ਜੰਗਲ ਨੂੰ ਅੱਗਾਂ ਲੱਗਦੀਆਂ ਨੇ।
ਜੀ।
ਜਦੋਂ ਅੱਗ ਲੱਗ ਜੇ, ਉਹ ਬੰਦੇ ਦਾ ਜੇ 2-3 ਸਾਲ ਦੀ ਮਿਹਨਤ ਜਿਹੜੀ ਆ ਉਹ ਸਾਰੀ ਤਬਾਹ ਹੋ ਜਾਂਦੀ ਹੈ।
ਜਿਵੇਂ ਹੁਣ ਇਹ ਪਹਾੜ ਹੈ ਹਨਾ, ਇਸ ਪਹਾੜ ਨੂੰ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਵੀ 50,000 ਨੂੰ ਵੀ ਲੋਕੀ ਦੇਈ ਜਾਂਦੇ ਆ ਕਿੱਲਾ ਇੱਥੇ।
ਹਾਂਜੀ ਹਾਂਜੀ।
ਉਹ ਇਹੀ ਸੱਚਾਈ ਆ ਉਸ ਗੱਲ ਦੀ ਜੀ?
ਬਿਲਕੁਲ ਜੀ, ਉਹਦੇ ਕੋਲ ਨਿਕਲਦਾ ਕੁਛ ਨਹੀਂ ਗਾ।
ਲੋਕ ਜਦੋਂ ਹੁਣ ਵੀਡੀਓਜ਼ ਆ ਰਹੀਆਂ ਨੇ ਤਾਂ ਲੋਕ ਕਹਿੰਦੇ ਵੀ ਅਸੀਂ ਵੀ ਇੱਥੇ ਲੈ ਲਈਏ ਕੁਝ ਜਗ੍ਹਾ ਤੇ ਇੱਥੇ Farm House ਬਣਾ ਲਈਏ, ਉਹਦਾ ਕੀ ਪ੍ਰੋਸੀਜਰ ਹੈਗਾ ਜੀ ਫਿਰ ਜੇ ਕਿਸੇ ਨੇ Farm House ਬਣਾਉਣਾ ਤੇ?
ਦੇਖੋ ਜੀ, ਉਹ ਲੈਣ ਨੂੰ ਲੈ ਲਓ, ਪਈ ਰਹਿਣ ਦਿਓ, ਘੁੰਮ ਫਿਰ ਜਾਇਆ ਕਰੋ ਆ ਕੇ।
ਹਾਂ।
ਤੇ 5-6 ਸਾਲ ਬਾਅਦ ਜਿਹੜੇ ਮਾੜੇ ਮੋਟੇ ਬੂਟੇ ਤਿਆਰ ਹੋਣਗੇ, ਵਢਾ ਕੇ ਬੰਦਾ ਵੇਚ ਸਕਦਾ ਬਸ।
ਘਰਾਂ ਦੇ ਘਰ ਖਾਲੀ ਹੋ ਗਏ ਨੇ, ਉਹਨਾਂ ਦਾ ਕੀ ਕਾਰਨ ਹੈਗਾ ਜੀ?
ਉਹਦੇ ਵਿੱਚ ਕੋਈ ਇੱਕ ਤਾਂ ਇੱਥੇ
ਇਹ ਵੀ ਚਰਚਾ ਚੱਲੀ, ਕਹਿੰਦੇ ਇੱਥੇ ਤਾਂ ਹਜ਼ਾਰ ਹਜ਼ਾਰ ਕਿੱਲੇ ਦੇ ਮਾਲਕ ਵਾਲੇ ਬੰਦੇ ਵੀ ਹੈਗੇ ਆ ਜਿਨ੍ਹਾਂ ਦੇ ਕੋਲ।
ਹਾਂਜੀ, ਹੈਗੇ ਨੇ, ਮਾਲਕ ਹੈਗੇ ਨੇ ਜੀ, ਪਰ
ਇਸ ਪਿੰਡ ਦੀ ਆਪਣੀ ਕਿੰਨੀ ਕੁ ਜ਼ਮੀਨ ਹੋਊਗੀ ਜੀ, ਕਿੰਨੀ ਕੁ ਖੇਤੀ ਕਰਦੇ ਨੇ?
ਪਿੰਡ ਦੇ ਵੇਖੋ ਜੀ, ਆਹ ਸਾਰਾ ਪਹਾੜ ਜਿਹੜਾ ਪਿੰਡ ਦਾ ਹੀ ਹੈ, ਇਹ ਕੋਈ 5-7 ਕਿਲੋਮੀਟਰ ਚੱਲ ਜਾਂਦਾ।
ਡਰ ਡੁਰ ਹੈਗਾ ਜੀ, ਜਿਵੇਂ ਬਾਘ ਬੂਗ ਦਾ ਬਹੁਤ ਰੌਲਾ ਵਾ?
ਬਾਗ ਬਹੁਤ ਹੈ ਜੀ। ਹੁਣ ਸ਼ਾਮ ਨੂੰ ਲੱਖ ਦਾ ਤਾਂ ਚਲੋ ਮਿਲ ਜਾਂਦਾ ਜੀ, 50 ਦਾ ਮੈਂ ਪੁਰਾਣੀ ਗੱਲ ਕਰਦਾ।
ਹਾਂ।
ਇਹ 20-25 ਹਜ਼ਾਰ ਨੂੰ ਵੀ ਵਿਕਿਆ, ਪੁਰਾਣੀ ਗੱਲ।
ਅੱਛਾ ਜੀ।
ਤੇ ਹੁਣ ਜੋ ਲੱਖ ਕੁ ਦੱਸਦੇ ਆ ਰੇਟ, ਚੱਲ ਲੱਖ 1.5 ਲੱਖ ਰੁਪਈਆ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਹੋ ਰਹੀ ਹੈ ਕਿ ਹੁਸ਼ਿਆਰਪੁਰ ਦੇ ਕੰਢੀ ਏਰੀਏ ਦੇ ਵਿੱਚ 1 ਲੱਖ ਨੂੰ 1 ਕਿੱਲਾ ਮਿਲ ਰਿਹਾ ਹੈ। ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ ਕਿ ਅਜਿਹੀ ਜ਼ਮੀਨ ਕਿੱਥੇ ਹੈ ਜਿਹੜੀ ਕੌਡੀਆਂ ਦੇ ਭਾਅ ਲੋਕ ਵੇਚ ਰਹੇ ਨੇ, ਜਾਂ ਫਿਰ ਅਜਿਹੇ ਕੀ ਕਾਰਨ ਨੇ ਕਿ ਲੋਕਾਂ ਨੂੰ ਆਪਣੀ ਜ਼ਮੀਨ ਕੌਡੀਆਂ ਦੇ ਭਾਅ ਵੇਚਣੀ ਪੈ ਰਹੀ ਹੈ। ਤਾਂ ਸਰਦਾਰ ਸੁਖਦੀਪ ਸਿੰਘ ਬਾਜਵਾ ਸਾਡੇ ਨਾਲ ਨੇ, ਕੰਢੀ ਖੇਤਰ ਦੇ ਵਿੱਚ ਹੀ 5 ਤੋਂ 6 ਏਕੜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਖੇਤੀਬਾੜੀ ਕਰਦੇ ਨੇ। ਤੇ ਬਾਜਵਾ ਸਾਹਿਬ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ-ਬਹੁਤ ਧੰਨਵਾਦ ਜੀ।
Welcome ਜੀ, ਸਤਿ ਸ਼੍ਰੀ ਅਕਾਲ ਜੀ।
ਬੜਾ ਰੌਲਾ ਚੱਲ ਰਿਹਾ, ਕਹਿੰਦੇ ਕੌਡੀਆਂ ਦੇ ਭਾਅ ਜ਼ਮੀਨ ਹੋ ਗਈ ਆ ਜਿਹੜੀ।
ਹਾਂ, ਦੇਖੋ ਜੀ, ਇਹ ਹਮੇਸ਼ਾ ਹੀ ਕੌਡੀਆਂ ਦੇ ਭਾਅ ਸੀਗੀ। ਇਹਦਾ ਕਾਰਨ ਇਹ ਹੈ ਕਿ ਇਹ ਹੈ ਪਹਾੜੀ ਤੇ ਜੰਗਲਾਤ ਦੀ ਜ਼ਮੀਨ, ਜਿਹਦੇ ਵਿੱਚ ਆਪਾਂ ਸਾਰੇ ਜੰਗਲਾਤ ਫੋਰੈਸਟਰੀ ਤੋਂ ਕੁਝ ਕਰ ਨਹੀਂ ਸਕਦੇ।
ਅੱਛਾ ਜੀ। ਅੱਛਾ ਜੀ।
ਬੂਟਾ ਵੀ ਜੇ ਵੱਢਣਾ ਹੋਵੇ ਤੇ ਉਹ ਵੀ 5 ਸਾਲ ਬਾਅਦ, ਤੇ ਉਹ ਵੀ ਉਹਦੀਆਂ ਸਪੈਸੀਫਿਕੇਸ਼ਨਾਂ ਨੇ, ਜਿਵੇਂ ਢਾਲ ਤੇ ਨਹੀਂ ਵੱਢ ਸਕਦੇ, ਚੋਅ ਦੇ ਲਾਗੇ ਨਹੀਂ ਵੱਢ ਸਕਦੇ।
ਅੱਛਾ ਜੀ। ਅੱਛਾ ਜੀ।
ਫਿਰ ਜੰਗਲੀ ਜਾਨਵਰ ਬਹੁਤ ਜ਼ਿਆਦਾ, ਹੋਰ ਕੁਝ ਹੁੰਦਾ ਨਹੀਂਗਾ ਇੱਥੇ, ਤੇ ਉਹਦੇ ਵਿੱਚੋਂ ਆਊਟਪੁੱਟ ਕੁਛ ਨਹੀਂ ਗੀ।
ਹਾਂ। ਅੱਛਾ ਜੀ।
ਹਾਂ, ਜ਼ਮੀਨਾਂ ਤਾਂ ਜ਼ਰੂਰ ਸਸਤੀਆਂ ਨੇ, ਪਰ ਉੱਤੇ ਰਿਸਟ੍ਰਿਕਸ਼ਨ ਨੇ, ਨਾਲੇ ਹੁੰਦਾ ਉਹ ਹੋ ਵੀ ਕੁਛ ਨਹੀਂ ਸਕਦਾ ਉੱਤੇ।
ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਵੀ ਕਿੱਥੇ ਇੱਕ ਕਿੱਲਾ 1 ਲੱਖ ਨੂੰ ਮਿਲ ਰਿਹਾ, ਇੱਕ ਪਾਸੇ 30 32 ਲੱਖ ਨੂੰ ਕਿੱਲਾ, 20 25 30 ਲੱਖ ਨੂੰ ਕਿੱਲਾ, ਇੱਕ ਪਾਸੇ 1 ਲੱਖ ਨੂੰ ਕਿੱਲਾ, ਉਹ ਵਾਕਿਆ ਸੱਚ ਹੈਗੀ ਇਹ ਗੱਲ?
ਹਾਂਜੀ, ਰੇਟ ਤਾਂ ਹਮੇਸ਼ਾ ਇੱਥੇ ਸਸਤੇ ਸੀਗੇ, ਲੱਖ ਹੀ ਕਿਤੇ 50-50 ਹਜ਼ਾਰ ਨੂੰ ਵੀ ਕਿੱਲੇ ਵਿਕੇ ਵਿਕੇ ਨੇ ਜੀ।
ਅੱਛਾ।
ਪਰ ਉਹਦੇ ਵਿੱਚ ਇਹ ਹੈ ਕਿ ਤੁਸੀਂ ਕਰ ਕੁਛ ਨਹੀਂ ਸਕਦੇ।
ਅੱਛਾ ਜੀ।
ਤੁਸੀਂ ਨਾ ਉੱਥੇ ਬੋਰ ਕਰਾ ਸਕਦੇ ਹੋ, ਨਾ ਉੱਥੇ ਤੁਸੀਂ ਕੰਸਟਰਕਸ਼ਨ ਕਰ ਸਕਦੇ ਹੋ। ਤੇ ਕਰਨਾ ਵੀ ਤੁਸੀਂ ਬੂਟੇ ਹੀ ਲਾ ਸਕਦੇ ਹੋ ਉੱਥੇ। ਬੂਟੇ ਵੀ ਜੰਗਲੀ ਜਾਨਵਰ ਇੰਨਾ ਹੈ ਕਿ ਤੁਸੀਂ ਫਰੂਟ ਟਰੀ ਕੋਈ ਲਾ ਨਹੀਂ ਸਕਦੇ।
ਅੱਛਾ ਜੀ।
ਉਹੀ ਹੈ ਕਿ ਜਿਹੜੇ ਬੂਟੇ ਨੂੰ ਜੰਗਲੀ ਜਾਨਵਰ ਨਾ ਨੁਕਸਾਨ ਕਰੇ, ਉਹੀ ਲਾ ਸਕਦੇ ਹੋ।
ਅੱਛਾ ਜੀ। ਅੱਛਾ ਜੀ।
ਉਹ ਧਰੇਕ ਨਹੀਂ ਲੱਗ ਸਕਦੀ ਕਿਉਂ ਸਾਂਭਰ ਤੇ ਹਿਰਨ ਵਗੈਰਾ ਖਾ ਲੈਂਦੇ ਨੇ।
ਅੱਛਾ ਜੀ।
ਸਫੈਦਾ ਲੱਗਦਾ ਤੇ ਉਹ ਵੀ ਜੇ ਸਫੈਦਾ ਲਾ ਵੀ ਦਿਓ ਤਾਂ ਕਿਉਂਕਿ ਬੋਰ ਨਹੀਂ ਤੁਸੀਂ ਕਰਾ ਸਕਦੇ।
ਹਾਂ। ਹਾਂਜੀ।
ਉਹ ਵੀ 10, 12, 15 ਸਾਲ ਤੱਕ ਬਾਅਦ ਜਾ ਕੇ ਸਫੈਦਾ ਹੁੰਦਾ।
ਅੱਛਾ ਜੀ।
ਹਾਂ।
ਇਹ ਮੈਨੂੰ ਫਰਕ ਦੱਸਿਓ ਥੋੜਾ, ਜਿਵੇਂ ਤੁਸੀਂ ਇਸ ਖੇਤੀ ਜ਼ਮੀਨ 'ਚ ਖੇਤੀ ਕਰਦੇ ਹੋ, ਇਹ ਕਦੋਂ ਜ਼ਮੀਨ ਖਰੀਦੀ ਸੀ, ਕਿਹੜੇ ਭਾਅ ਨੂੰ ਖਰੀਦੀ ਸੀ ਤੁਸੀਂ ਇੱਥੇ?
ਦੇਖੋ ਜੀ, ਇਹ ਕਾਗਜ਼ੀ ਤੌਰ ਤੇ ਇਹ ਹੈਗਾ ਕਲਟੀਵੇਟਡ ਲੈਂਡ।
ਅੱਛਾ ਜੀ।
ਇਹ ਆਪਣੀ ਚਾਹੀ ਜ਼ਮੀਨ ਆ, ਪਾਣੀ ਲੱਗ ਜ਼ਮੀਨ ਆ।
ਠੀਕ ਹੈ।
ਇੱਥੇ ਅਸੀਂ ਖੇਤੀ ਕਰ ਸਕਦੇ ਹਾਂ।
ਠੀਕ ਹੈ।
ਜਿਹੜੀਆਂ ਉਹ ਜ਼ਮੀਨਾਂ ਨੇ ਉਹ ਹੈਗਾ ਜੀ PLPA।
ਅੱਛਾ ਜੀ।
Punjab Land Preservation Act, ਅੰਗਰੇਜ਼ਾਂ ਵੇਲੇ ਦਾ ਹੈਗਾ। ਤੇ ਉਹਦੇ ਮੁਤਾਬਕ ਆਪਾਂ ਜ਼ਮੀਨਾਂ ਦੀ ਜਿਹੜੀ ਸ਼ਕਲ ਸੂਰਤ ਨਹੀਂ ਬਦਲ ਸਕਦੇ।
ਅੱਛਾ ਜੀ।
ਇਹ ਨਹੀਂ ਕਿ ਆਪਾਂ ਪੱਧਰੀ ਨਹੀਂ ਕਰ ਸਕਦੇ।
ਠੀਕ ਹੈ।
ਉੱਤੇ ਆਪਾਂ ਜੰਗਲੀ ਬੂਟੇ ਹੀ ਲਾ ਸਕਦੇ ਹਾਂ।
ਅੱਛਾ ਜੀ।
ਤੇ ਬੂਟੇ ਵੀ ਜਿਹੜੇ ਆ ਉਹ ਜੰਗਲੀ ਜਾਨਵਰ ਉਹੀ ਹੋਣ ਦਿੰਦੇ ਜਿਹੜੇ ਉਹ ਨਾ ਖਾਂਦੇ ਹੋਣ।
ਅੱਛਾ ਜੀ।
ਸੋ ਬੂਟੇ ਵੀ ਪੂਰੇ ਚੰਗੇ ਤਰੀਕੇ ਨਾਲ ਹੁੰਦੇ, ਬੋਰ ਨਹੀਂ ਕਰ ਸਕਦੇ, ਉਹਨੂੰ ਪਾਣੀ ਨਹੀਂ ਲੱਗਦਾ।
ਅੱਛਾ ਜੀ।
ਫਿਰ ਇੱਕ ਡਰਿਪ ਦੇ ਚਾਹੇ ਡਰਿਪ ਇਰੀਗੇਸ਼ਨ ਦੀ ਕੋਈ ਸਬਸਿਡੀ ਕੋਈ ਨਹੀਂ।
ਜੀ।
ਬੋਰ ਨਹੀਂ ਹੋਣਾ, ਪਾਣੀ ਨਹੀਂ ਲੱਗਣਾ ਉਹਨੂੰ।
ਜੀ।
ਫਿਰ ਜੰਗਲ ਨੂੰ ਅੱਗਾਂ ਲੱਗਦੀਆਂ ਨੇ।
ਜੀ।
ਜਦੋਂ ਅੱਗ ਲੱਗ ਜੇ ਉਹ ਬੰਦੇ ਦਾ ਜੇ 2-3 ਸਾਲ ਦੀ ਮਿਹਨਤ ਜਿਹੜੀ ਆ ਉਹ ਸਾਰੀ ਤਬਾਹ ਹੋ ਜਾਂਦੀ ਹੈ। ਐ ਕਿ ਬਰਸਾਤ ਨਹੀਂ ਪਈ, ਐ ਕਿ ਬਹੁਤ ਅੱਗਾਂ ਲੱਗੀਆਂ, ਬਹੁਤ ਲੋਕਾਂ ਦਾ ਨੁਕਸਾਨ ਹੋਇਆ ਜੀ।
ਆਪਾਂ ਜਿਵੇਂ ਆਹ ਹੀ ਦੇਖ ਰਹੇ ਹਾਂ ਜ਼ਮੀਨ, ਇਹ ਤੁਸੀਂ ਆਪ ਬਿਲਕੁਲ ਇਸੇ ਤਰੀਕੇ ਦੀ ਜ਼ਮੀਨ ਸੀ ਜਾਂ ਇਹਨੂੰ ਫਿਰ?
ਹਾਂਜੀ, ਆਪ ਚੇਂਜ ਨਹੀਂ ਕਰ ਸਕਦੇ। ਜੇ ਕਾਗਜ਼ੀ ਪੱਤਰੀ ਜਿਹੜੀ ਜ਼ਮੀਨ ਹੈ, ਇਹ ਖੇਤੀ ਵਾਲੀ ਜ਼ਮੀਨ ਹੈ, ਤਾਂ ਅਸੀਂ ਇੱਥੇ ਖੇਤੀ ਕਰ ਰਹੇ ਹਾਂ, ਉਸ ਖੇਤੀ ਨਹੀਂ ਸੀ ਪੱਧਰੀ ਨਹੀਂ ਕਰ ਸਕਦੇ।
ਅੱਛਾ ਜੀ। ਜਿਵੇਂ ਪਿੱਛੇ ਆਪਾਂ ਪਹਾੜ ਦੇਖ ਰਹੇ ਹਾਂ, ਚਾਰੋਂ ਪਾਸੇ ਪਹਾੜ ਹੈ।
ਹਾਂਜੀ ਹਾਂਜੀ।
ਇਹ ਫਿਰ ਇਹਦਾ ਇਹ ਵੀ ਲੋਕ ਵੇਚਦੇ ਨੇ, ਮੰਨ ਲਓ ਕਿਸੇ ਦਾ ਇਦਾਂ ਦਾ ਪਹਾੜ ਹੀ ਹੈਗੀ?
ਉਹ ਨਹੀਂ, ਕਿਸੇ ਦੀ ਮਾਲਕੀ ਹੈਗੀ, ਵੇਚ ਸਕਦਾ, ਵੇਚਣ ਨੂੰ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ।
ਅੱਛਾ ਜੀ।
ਪਰ ਉੱਤੇ ਜਿਹੜੇ ਦੂਜੀਆਂ ਰਿਸਟ੍ਰਿਕਸ਼ਨ ਨੇ, ਜਾਂ ਉਹਦੇ ਵਿੱਚ ਤੁਸੀਂ ਇਹ ਲਾ ਲਓ ਕਿ ਇਹ ਵੀ ਹੈਗਾ ਕਿ ਜੇ ਕੋਈ ਬੂਟਾ ਤੁਸੀਂ ਵੱਢਿਆ, ਉਹ ਜਿਹੜਾ ਮੁੱਢ ਹੈ ਉਹ ਤੁਸੀਂ ਜ਼ਮੀਨ 'ਤੇ ਨਹੀਂ ਰਗੜਨਾ, ਕਿਉਂਕਿ ਉਹ ਪੋਲੀ ਨਾ ਹੋ ਜੇ ਤੇ ਕੱਲ੍ਹ ਨੂੰ ਬਰਸਾਤ 'ਚ ਰੁੜ ਨਾ ਜਾਵੇ।
ਹਾਂ। ਹੂੰ। ਅੱਛਾ ਜੀ। ਅੱਛਾ ਜੀ।
ਇਸ ਜਿਹੜੀ ਆ ਜ਼ਮੀਨ ਨੂੰ ਇਸੇ ਤਰੀਕੇ ਬਣਾਏ ਰੱਖਣ ਵਾਸਤੇ ਉਹ ਐਕਟ ਹੈ ਤੇ ਉਹ ਬੜੀ ਸਟ੍ਰਿਕਟਲੀ ਫੋਰੈਸਟ ਡਿਪਾਰਟਮੈਂਟ ਜਿਹੜਾ ਇਨਫੋਰਸ ਕਰਦਾ।
ਹੂੰ। ਅੱਛਾ ਜੀ।
ਤੇ ਇਸ ਕਰਕੇ ਇਹਨਾਂ ਚੋਂ ਜ਼ਮੀਨਾਂ ਚੋਂ ਨਿਕਲਦਾ ਕੁਛ ਨਹੀਂ ਗਾ।
ਜਿਵੇਂ ਹੁਣ ਇਹ ਪਹਾੜ ਹੈ ਹਨਾ, ਇਹ ਇਸ ਪਹਾੜ ਨੂੰ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਵੀ 50,000 ਨੂੰ ਵੀ ਲੋਕੀ ਦੇਈ ਜਾਂਦੇ ਆ ਕਿੱਲਾ ਇੱਥੇ, ਉਹ ਇਹੀ ਸੱਚਾਈ ਆ ਉਸ ਗੱਲ ਦੀ ਜੀ?
ਹਾਂਜੀ ਹਾਂਜੀ। ਬਿਲਕੁਲ ਜੀ, ਉਹਦੇ ਕੋਲ ਨਿਕਲਦਾ ਕੁਛ ਨਹੀਂ ਗਾ।
ਹੂੰ।
ਜੋ ਮੇਰੇ ਹਿਸਾਬ ਨਾਲ ਤੁਸੀਂ ਇਹ ਲਾ ਲਓ ਕਿ ਜੋ ਕੁਦਰਤੀ ਹੋ ਗਿਆ ਉਹੀ ਨਿਕਲਣਾ, ਬਸ ਲੱਕੜ ਜਿਹੜੀ ਮਾੜੀ ਮੋਟੀ ਨਿਕਲਦੀ ਬਸ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਲੱਕੜ ਵੱਢ ਸਕਦਾ ਫਿਰ ਉਹ ਇੱਥੇ, ਉਹ ਕਾਨੂੰਨ ਕੀ ਕਹਿੰਦਾ?
ਲੱਕੜ ਵੀ ਉਹਦੇ ਵਿੱਚ ਜੀ ਰੂਲਸ ਨੇ ਜੀ, ਉਹ ਫੋਲੋ ਕਰਨੇ ਪੈਂਦੇ ਆ।
ਹਾਂ।
ਜਿਵੇਂ ਤੁਹਾਨੂੰ ਦੱਸਿਆ ਕਿ ਉਹਦੇ ਵਿੱਚ ਹੈ ਕਿ ਢਾਲ ਦੇ ਉੱਤੇ ਨਹੀਂ ਹੋਣਾ ਚਾਹੀਦਾ ਤਾਂ ਕਿ ਕੱਲ੍ਹ ਨੂੰ ਪਹਾੜ ਰੁੜੇ ਨਾ ਜਦੋਂ ਲੱਕੜ ਵੱਢ ਲਈਏ।
ਅੱਛਾ ਜੀ। ਜੀ।
ਫਿਰ ਉਹਦਾ ਤੁਸੀਂ ਮੁੱਢ ਨਹੀਂ ਪੁੱਟ ਸਕਦੇ।
ਅੱਛਾ ਜੀ।
ਫਿਰ ਚੋਅ ਦੇ ਕੰਢੇ 'ਤੇ ਉਹ ਨਹੀਂ ਕਰ ਸਕਦੇ। ਮਤਲਬ ਕਿ ਬਹੁਤ ਰਿਸਟ੍ਰਿਕਸ਼ਨਸ ਹੈ ਤੇ ਜਿਹੜਾ ਫੋਰੈਸਟ ਡਿਪਾਰਟਮੈਂਟ ਕਾਫੀ ਸਖਤੀ ਨਾਲ ਇਨਫੋਰਸ ਕਰਦਾ।
ਅੱਛਾ ਜੀ। ਅੱਛਾ ਜੀ।
ਤੇ ਉਹਦੇ ਵਿੱਚੋਂ ਫਿਰ ਜੋ ਕੁਦਰਤੀ ਤੌਰ 'ਤੇ ਜਿਹੜਾ ਬਚ ਜਾਵੇ ਜਾਨਵਰਾਂ ਕੋਲ, ਉਹੀ ਕੁਛ ਹੀ ਹੋਣਾ।
ਹਾਂਜੀ। ਜੀ। ਹੂੰ ਹੂੰ ਹੂੰ। ਅੱਛਾ, ਬਹੁਤ ਬਹੁਤ ਸਾਰੇ ਲੋਕ ਜਦੋਂ ਹੁਣ ਵੀਡੀਓਜ਼ ਆ ਰਹੀਆਂ ਨੇ ਤਾਂ ਲੋਕ ਕਹਿੰਦੇ ਵੀ ਅਸੀਂ ਵੀ ਇੱਥੇ ਲੈ ਲਈਏ ਕੁਝ ਜਗ੍ਹਾ ਤੇ ਇੱਥੇ Farm House ਬਣਾ ਲਈਏ, ਉਹਦਾ ਕੀ ਪ੍ਰੋਸੀਜਰ ਹੈਗਾ ਜੀ ਫਿਰ ਜੇ ਕਿਸੇ ਨੇ Farm House ਬਣਾਉਣਾ ਤੇ?
ਦੇਖੋ ਜੀ, ਉਹ ਜ਼ਮੀਨ 'ਤੇ ਤੁਸੀਂ Farm House ਨਹੀਂ ਬਣਾ ਸਕਦੇ।
ਹੂੰ।
ਉਹਦੇ ਤੁਸੀਂ ਕੰਸਟਰਕਸ਼ਨ ਨਹੀਂ ਬਿਲਕੁਲ ਕਰ ਸਕਦੇ।
ਅੱਛਾ ਜੀ।
ਹਾਂ, ਲੈਣ ਨੂੰ ਲੈ ਲਓ, ਪਈ ਰਹਿਣ ਦਿਓ, ਘੁੰਮ ਫਿਰ ਜਾਇਆ ਕਰੋ ਆ ਕੇ। ਤੇ 5-6 ਸਾਲ ਬਾਅਦ ਜਿਹੜੇ ਮਾੜੇ ਮੋਟੇ ਬੂਟੇ ਤਿਆਰ ਹੋਣਗੇ, ਵਢਾ ਕੇ ਬੰਦਾ ਵੇਚ ਸਕਦਾ ਬਸ।
ਇਹੀ ਕੁਝ ਹੈ ਨਾ।
ਇਹੀ ਕੁਝ ਹੀ ਹੈ ਜੀ।
ਇਹ ਵੱਡਾ ਕਾਰਨ ਜਿਹੜੇ ਲੋਕ ਜ਼ਮੀਨ ਵੇਚ ਰਹੇ ਨੇ, ਮੈਂ ਵਿੱਚ ਬਹੁਤ ਸਾਰੇ ਪਿੰਡਾਂ ਨੂੰ ਦੇਖਿਆ, ਘਰਾਂ ਦੇ ਘਰ ਖਾਲੀ ਹੋ ਗਏ ਨੇ, ਉਹਨਾਂ ਦਾ ਕੀ ਕਾਰਨ ਹੈਗਾ ਜੀ?
ਉਹਦੇ ਵਿੱਚ ਕੋਈ ਇੱਕ ਤਾਂ ਇੱਥੇ ਸਹੂਲਤਾਂ ਦੀ ਕਮੀ ਹੈ। ਜਿਵੇਂ ਬਰਸਾਤਾਂ 'ਚ ਰਾਹ ਰੂਹ ਖਰਾਬ ਹੋ ਜਾਂਦੇ ਨੇ।
ਜੀ।
ਇੱਕ ਸਕੂਲ ਕਾਲਜ ਦੂਰ ਨੇ, ਹਸਪਤਾਲ ਦੂਰ ਨੇ। ਫਿਰ ਲੋਕਾਂ ਜਿਨ੍ਹਾਂ ਦਾ ਹੱਥ ਜ਼ੋਰ ਪੈਂਦਾ, ਉਹ ਕਿਉਂਕਿ ਮੁੰਡੇ ਬਾਹਰ ਬੂਰ ਗਏ ਨੇ, ਉਹ ਫਿਰ ਸ਼ਹਿਰਾਂ ਦੇ ਲਾਗੇ ਚੱਲ ਜਾਂਦੇ ਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਉਹ ਤਾਂ ਹੀ ਫਿਰ ਛੱਡ ਰਹੇ ਹਨਾ?
ਹਾਂਜੀ, ਹਾਂਜੀ, ਹਾਂਜੀ।
ਮੈਨੂੰ ਲੱਗਦਾ ਫਿਰ ਇਹੀ ਕਾਰਨ ਹੈ ਕਿ ਜਿਹੜੇ ਫਿਰ ਲੋਕੀ ਫਿਰ ਉਹ ਵਾਕਿਆ ਕਹਿੰਦੇ ਵੀ ਜੇ ਕੋਈ 50,000 ਨੂੰ ਮੰਗਦਾ ਤਾਂ ਦੇ ਦਿਓ, ਇੱਥੇ ਕਿਹੜਾ ਹੋਣ ਡਿਆ ਕੁਛ।
ਆਹੋ, ਇੱਥੇ ਕਿਹੜਾ ਹੁੰਦਾ, ਤੇ ਜਿਹਨੂੰ ਲੋੜ ਆ ਉਹਨੇ ਫਿਰ ਨਹੀਂ ਵਿਕਦੀ ਫਿਰ ਵੇਚਣੀ ਹੈ ਜੀ। ਰੇਟ ਬਹੁਤਾ ਤਾਂ ਹੈ ਨਹੀਂ ਗਾ। ਹਾਂ।
ਇਹ ਵੀ ਚਰਚਾ ਚੱਲੀ, ਕਹਿੰਦੇ ਇੱਥੇ ਤਾਂ ਹਜ਼ਾਰ ਹਜ਼ਾਰ ਕਿੱਲੇ ਦੇ ਮਾਲਕ ਵਾਲੇ ਬੰਦੇ ਵੀ ਹੈਗੇ ਆ ਜਿਨ੍ਹਾਂ ਦੇ ਕੋਲ।
ਹਾਂਜੀ, ਹੈਗੇ ਨੇ, ਮਾਲਕ ਹੈਗੇ ਨੇ, ਪਰ 1000 ਕਿਸੇ ਨੂੰ ਲੈ ਕੇ ਆਪਾਂ ਇੱਥੇ ਪੈਸਾ ਲਾ ਕੇ ਕਰਾਂਗੇ ਕੀ? ਰਿਟਰਨ ਤਾਂ ਕੋਈ ਆਉਣੀ ਨਹੀਂ। ਜੇ ਕੋਈ ਫਾਲਤੂ ਪਏ ਨੇ, ਲੈ ਲਓ ਘੁੰਮਣ ਫਿਰਨ ਨੂੰ। ਕਦੇ ਮਹੀਨੇ 'ਚ ਇੱਕ ਦੋ ਵਾਰੀ ਆਏ, ਘੁੰਮ ਫਿਰ ਫੇਰਾ ਮਾਰ ਕੇ ਵੇਖ ਜਾਓ ਆਪਣੇ ਰੁੱਖ ਬੂਟੇ ਆ ਕੇ।
ਉਹ ਆਪਣੀ ਟੌਰ ਜਿਹੀ ਬਣਾ ਲਈ ਵੀ ਮੇਰਾ ਉਧਰ 200 ਕਿੱਲਾ ਹੈਗਾ।
200 ਕਿੱਲਾ ਹੈਗਾ ਜੀ ਬਸ।
ਅੱਛਾ, ਤੁਸੀਂ ਭਾਜੀ ਫਿਰ ਇੱਥੇ ਕਿੰਨੇ ਕਿੱਲੇ ਕਰ ਰਹੇ ਹੋ ਜੀ ਖੇਤੀ?
ਇਹ 5 ਕਿੱਲੇ ਹੈ ਜੀ।
ਅੱਛਾ।
ਮੇਰੇ ਕੋਲ ਜਿਹੜੀ ਜ਼ਮੀਨ ਹੈ ਸਾਰੀ ਇਹ ਜੀ ਖੇਤੀ ਵਾਲੀ ਹੈ।
ਅੱਛਾ ਜੀ।
ਤੇ ਚਾਹੀ ਹੈ।
ਅੱਛਾ ਜੀ।
ਪਾਣੀ ਲੱਗਦਾ ਇਹ 'ਚ, ਕੂਹਲ ਆਉਂਦੀ ਹੈ ਤਾਂ ਪਾਣੀ ਲੱਗਦਾ।
ਠੀਕ ਹੈ।
ਇੱਕ ਬੋਰ ਵੀ ਅਸੀਂ ਕਰਾਇਆ।
ਅੱਛਾ ਜੀ।
ਸਾਰੀ ਪਾਣੀ ਲੱਗਦੀ, ਪੱਧਰੀ ਜ਼ਮੀਨ ਸੀ ਇਹਦੇ ਲਈ। ਹਾਂਜੀ।
ਕੀ ਕੀ ਬੀਜਦੇ ਹੋ ਬਾਈ ਤੁਸੀਂ ਫਿਰ ਇੱਥੇ?
ਸਭ ਕੁਛ ਹੀ ਜੀ, ਮੈਂ ਇੱਥੇ ਆਰਗੈਨਿਕ ਖੇਤੀ ਕਰਦਾ।
ਅੱਛਾ।
ਪਿਆਜ਼, ਲਸਣ, ਸਭ ਕੁਛ ਮੈਂ ਘਰ ਵਾਸਤੇ ਤਾਂ ਸਭ ਕੁਛ, ਸਬਜ਼ੀਆਂ ਵੀ, ਫਰੂਟ ਵੀ, ਲਸਣ, ਅਦਰਕ, ਹਲਦੀ, ਨਿੰਬੂ, ਜੋ ਤੁਹਾਡੇ ਜੂਸ ਵਾਲੇ ਕਿੰਨੂ, ਮਾਲਟੇ, ਮੌਸੰਮੀ, ਅਮਰੂਦ, ਮਤਲਬ ਕਿ ਫਰੂਟ ਤਾਂ ਸਾਰਾ ਹੀ ਲੱਗਾ ਜੀ।
ਅੱਛਾ।
ਹਾਂ।
ਇਹ ਏਰੀਆ ਭਾਜੀ ਫਿਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਹੀ ਹੈ? ਕਿਹੜਾ ਸਪੈਸੀਫਿਕ ਏਰੀਆ ਕੀ ਵੱਜਦਾ ਹੈ?
ਹਾਂਜੀ, ਇਹ ਤਹਿਸੀਲ ਤੁਹਾਡੀ ਦਸੂਹਾ ਜੀ।
ਅੱਛਾ ਜੀ।
ਤੇ ਬਲਾਕ ਗੜ੍ਹਦੀਵਾਲ।
ਠੀਕ ਹੈ।
ਹਾਂਜੀ, ਹਾਂਜੀ।
ਤੇ ਥਾਣਾ ਇਹ ਏਰੀਆ?
ਥਾਣਾ ਪਿੰਡ ਹੈ ਜੀ, ਥਾਣਾ ਪਿੰਡ।
ਠੀਕ ਹੈ। ਇਸ ਪਿੰਡ ਦੀ ਆਪਣੀ ਕਿੰਨੀ ਕੁ ਜ਼ਮੀਨ ਹੋਊਗੀ ਜੀ, ਕਿੰਨੀ ਕੁ ਖੇਤੀ ਕਰਦੇ?
ਪਿੰਡ ਦਾ ਵੇਖੋ ਜੀ, ਆਹ ਸਾਰਾ ਪਹਾੜ ਜਿਹੜਾ ਪਿੰਡ ਦਾ ਹੀ ਹੈ, ਇਹ ਕੋਈ 5-7 ਕਿਲੋਮੀਟਰ ਚੱਲ ਜਾਂਦਾ।
ਅੱਛਾ ਜੀ।
ਮਤਲਬ ਕਿ ਖੇਤੀ ਤਾਂ ਘੱਟ ਹੀ ਹੁੰਦੀ ਹੈ, ਬਹੁਤਾ ਜੰਗਲ ਹੀ ਹੈ ਜੀ। ਹੁਣ ਇਹ ਪੰਚਾਇਤ ਦੀ ਜ਼ਮੀਨ ਹੈ ਸਾਰੀ ਤੁਹਾਡੇ ਸਾਹਮਣੇ।
ਹਾਂ।
ਇਹਨੂੰ ਕੋਈ ਹੱਥ ਥੋੜ੍ਹੀ ਲਾ ਸਕਦਾ ਕੋਈ।
ਹਾਂ, ਕੋਈ ਛੇੜ ਨਹੀਂ ਸਕਦਾ।
ਐਜ਼ it is ਰਹਿਣੀ ਹੈ।
ਠੀਕ ਹੈ।
ਜੰਗਲਾਤ ਵਾਲਿਆਂ ਬੂਟੇ ਲਾਉਣੇ ਆ, ਉਹ ਜਿੰਨੇ ਕੁ ਬਚ ਗਏ ਓਨੇ ਕੁ ਹੋਣੇ ਆ।
ਹਾਂ।
ਜਾਨਵਰ ਬਹੁਤ ਨੁਕਸਾਨ ਕਰਦੇ, ਜੰਗਲੀ ਜਾਨਵਰ ਕਾਫੀ ਨੁਕਸਾਨ।
ਡਰ ਡੁਰ ਹੈਗਾ ਜੀ, ਜਿਵੇਂ ਬਾਘ ਬੂਗ ਦਾ ਬਹੁਤ ਰੌਲਾ?
ਬਾਘ ਬਹੁਤ ਹੈ ਜੀ। ਹੁਣ ਸ਼ਾਮ ਨੂੰ ਵੇਖੋ ਜੀ, ਅਸੀਂ ਸੋਲਰ ਫੈਂਸ ਲਾਈ, ਝਟਕਾ ਮਸ਼ੀਨ।
ਅੱਛਾ ਜੀ।
ਸਾਨੂੰ ਕੁੱਤੇ ਅੰਦਰ ਕਰਨੇ ਪੈਂਦੇ ਆ।
ਅੱਛਾ ਜੀ।
ਤੇ ਬਾਘ ਕੁੱਤੇ ਦਾ ਬੜਾ ਸ਼ੌਕੀਨ ਹੁੰਦਾ।
ਅੱਛਾ ਜੀ।
ਤੇ ਸ਼ਾਮ ਨੂੰ ਹਨੇਰਾ ਪੈਂਦਾ ਹੈ, ਕੁੱਤੇ ਅੰਦਰ ਕਰ ਦਿੰਦੇ ਆ।
ਅੱਛਾ ਜੀ, ਉਹ ਮਤਲਬ ਲੈ ਜਾਂਦਾ, ਇੰਨਾ ਖਤਰਾ।
ਲੈ ਕੇ ਨਾ ਚੱਲ ਜੇ। ਹਾਂ।
ਠੀਕ ਹੈ, ਠੀਕ ਹੈ।
ਅਸੀਂ ਬੱਚਿਆਂ ਨੂੰ ਪਾਲੇ ਤੇ ਸਾਨੂੰ ਬਹੁਤ ਖਿਆਲ ਰੱਖਣਾ ਪੈਂਦਾ।
ਮਤਲਬ ਉਹ ਗੱਲ ਦੇ ਵਿੱਚ ਸੱਚਾਈ ਵੀ ਹੈਗੀ ਆ ਵੀ ਵਾਕਿਆ 50,000 ਨੂੰ ਕਿੱਲਾ ਹੈਗਾ, ਪਰ 50,000 ਨੂੰ ਕਿੱਲਾ ਉਹ ਹੈ ਜਿਹਦੇ ਵਿੱਚ ਫਿਰ ਤੁਹਾਨੂੰ ਲੱਭਣਾ ਕੁਝ ਨਹੀਂ।
ਆਹ ਨਹੀਂ, 50 ਲੱਖ ਦਾ ਤਾਂ ਚਲੋ ਮਿਲ ਜਾਂਦਾ ਜੀ, 50 ਤਾਂ ਮੈਂ ਪੁਰਾਣੀ ਗੱਲ ਕਰਦਾ।
ਹਾਂ।
ਇਹ 20-25 ਹਜ਼ਾਰ ਨੂੰ ਵੀ ਵਿਕਿਆ, ਪੁਰਾਣੀ ਗੱਲ।
ਅੱਛਾ ਜੀ।
ਤੇ ਹੁਣ ਜੋ ਲੱਖ ਕੁ ਦੱਸਦੇ ਆ ਰੇਟ, ਚੱਲ ਲੱਖ 1.5 ਲੱਖ ਰੁਪਈਆ।
ਅੱਛਾ ਜੀ।
ਹਾਂਜੀ। ਤੇ ਜਿਹੜੀ ਖੇਤੀ ਵਾਲੀ ਜ਼ਮੀਨ ਆ, ਉਹ ਤਾਂ 10 ਲੱਖ ਤੋਂ ਥੱਲੇ ਨਹੀਂ ਹੈਗੀ ਜੀ।
ਅੱਛਾ, ਜਿਵੇਂ ਇਸੇ ਜ਼ਮੀਨ ਦੀ ਅਸੀਂ ਗੱਲ ਕਰੀਏ।
ਹਾਂ, ਇਹ 10 ਲੱਖ ਤੋਂ ਨਹੀਂ ਥੱਲੇ ਹੈਗੀ।
ਠੀਕ ਹੈ, ਇਹ ਇੱਥੇ 10 ਲੱਖ ਦੀ ਹੈ।
ਹਾਂ।
ਤੇ ਜੇ ਕਿਸੇ ਦਾ ਕੋਈ ਪਹਾੜ ਦੇ ਉੱਤੇ ਕਿਸੇ ਦਾ ਹੈਗਾ ਕਾਗਜ਼ੀ ਉਹ ਤੁਹਾਨੂੰ ਲੱਖ 'ਚ ਵੀ ਦੇ ਦੂ ਕਿੱਲਾ, ਪਰ ਉਹਦੀ ਕੱਟ ਵੱਢ ਜਿੰਨਾ ਬੰਦਾ ਕਰੂਗਾ, ਓਨਾ ਉਹਨੂੰ ਖਰਚਾ।
ਉਹ ਕੋਈ, ਸਸਤੀ ਹੈ ਜੀ। ਬੜੀ ਸਖਤੀ ਹੈ ਜੀ, ਉਹ ਨਹੀਂ ਹੁੰਦਾ ਕੁਛ ਵੀ। ਹਾਂ, ਹਾਂ।
ਤਾਂ ਠੀਕ ਹੈ ਬਾਜਵਾ ਸਾਹਿਬ, ਬੜਾ ਰੌਲਾ ਚੱਲ ਰਿਹਾ ਸੀਗਾ, ਬਹੁਤ ਸਾਰੇ ਲੋਕ ਕਹਿੰਦੇ ਵੀ ਜੇ ਲੱਖ ਲੱਖ ਨੂੰ ਕਿੱਲਾ ਤੇ ਕਿਉਂ ਨਾ 20-20 ਲੱਖ ਦੇ 20-20 ਕਿੱਲੇ ਬਣਾ ਲਈਏ ਤੇ।
ਆਹ ਨਹੀਂ, ਮੈਂ ਨਾਂ ਦੇ ਕਿੱਲੇ ਹੋਣੇ ਆ ਜੀ ਬਸ, ਜਾਂ ਬੈਂਕਾਂ 'ਚ ਲੋਨ ਲੂਨ ਲੈ ਸਕਦੇ ਹੋ।
ਹਾਂ ਹਾਂ, ਇਹਨਾਂ ਕਿੱਲਿਆਂ ਦੇ ਉੱਤੇ।
ਹਾਂ।
ਅੱਛਾ, ਉਹਦੇ ਵਿੱਚ ਤਾਂ ਨਹੀਂ ਵੀ ਬੈਂਕ ਦੇਖਦੀ ਹੈ ਵੀ?
ਬੈਂਕ ਉਹ ਮਾਰਕੀਟ ਰੇਟ ਦੇ ਹਿਸਾਬ ਨਾਲ ਲੋਨ ਮਿਲ ਜਾਂਦਾ ਜੀ ਬਸ।
ਅੱਛਾ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਜਵਾ ਸਾਹਿਬ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Welcome ਜੀ।
ਸ਼ੁਕਰੀਆ ਜੀ। ਤਾਂ ਸੁਖਦੀਪ ਸਿੰਘ ਬਾਜਵਾ ਨੇ, ਔਰ ਜਿਸ ਤਰੀਕੇ ਦੇ ਨਾਲ ਅੱਜ ਹਰ ਬੰਦਾ ਚਾਹੁੰਦਾ ਹੈ ਕਿ ਅਸੀਂ ਵੀ ਪਹਾੜ ਦੇ ਵਿੱਚ ਜਾ ਕੇ ਜ਼ਮੀਨ ਖਰੀਦ ਲਈਏ, ਤਾਂ ਉਹ ਜ਼ਮੀਨ ਦਾ ਫਰਕ ਤੁਹਾਨੂੰ ਦੱਸਿਆ ਵੀ 1 ਲੱਖ ਨੂੰ ਕਿੱਲਾ ਕਿਹੜਾ ਹੈ ਤੇ 10 ਲੱਖ ਨੂੰ ਕਿੱਲਾ ਕਿਹੜਾ ਵਿਕਦਾ। 1 ਲੱਖ ਨੂੰ ਕਿੱਲਾ ਉਹ ਜਿੱਥੇ ਤੁਹਾਨੂੰ ਰਿਟਰਨ ਮੁੜਨ ਦੇ ਬਹੁਤ ਘੱਟ ਚਾਂਸ ਨੇ, ਤੇ 10 ਲੱਖ ਵਾਲਾ ਉਹ ਜਿੱਥੇ ਤੁਸੀਂ ਆ ਕੇ ਖੇਤੀ ਕਰ ਸਕਦੇ ਹੋ, ਕਿਉਂਕਿ ਇਹਨਾਂ ਪਹਾੜਾਂ ਨੂੰ ਖਰੀਦਣ ਤੋਂ ਬਾਅਦ ਬਹੁਤ ਸਾਰੀਆਂ ਅਜਿਹੀਆਂ ਰਿਸਟ੍ਰਿਕਸ਼ਨਸ ਨੇ ਜਿਨ੍ਹਾਂ ਨੂੰ ਪੂਰਾ ਕਰਨਾ ਕਿਸਾਨ ਦੇ ਲਈ ਮੈਨੂੰ ਲੱਗਦਾ ਸ਼ਾਇਦ ਨਾਮੁਮਕਿਨ ਹੋ ਜਾਂਦਾ, ਤੇ ਫਿਰ ਰਿਟਰਨ ਦੇ ਵਿੱਚ ਕੁਝ ਨਹੀਂ ਹੁੰਦਾ। ਕੁਦਰਤ ਦੀ ਤੌਰ ਦੇ ਉੱਤੇ ਜੇਕਰ ਕੋਈ ਬੂਟਾ ਲਾਇਆ, ਜੇ ਉਹ ਜੰਗਲੀ ਜਾਨਵਰ ਛੱਡ ਦੇਣ ਤਾਂ ਬਚ ਜਾਏਗਾ, ਨਹੀਂ ਤਾਂ ਫਿਰ ਉਹ ਜੰਗਲੀ ਜਾਨਵਰਾਂ ਦਾ ਚਾਰਾ ਬਣ ਜਾਂਦਾ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।